ਕਹਿੰਦੇ ਹੁੰਦੇ ਨਾ ਵੀ ਚੁਗਾਠ ਪੱਟ ਲੈਂਦੇ ਜਦੋਂ ਯਾਰੀ ਟੁੱਟ ਜਾਂਦੀ ਹੈ, ਇਹੋ ਜਿਹਾ ਕੰਮ ਹੀ ਹੋਇਆ ਪਿਆ ਲਾਰੈਂਸ ਤੇ ਸ਼ਹਿਜ਼ਾਦ ਭੱਟੀ ਦਾ। ਉਹ ਅੱਜ ਕੱਲ੍ਹ ਫਿਰ ਵੀਡੀਓ ਵੀਡੀਓ ਹੋਏ ਪਏ ਆ। ਮਸਲਾ ਅੱਤਵਾਦੀ ਹਮਲੇ ਵਾਲਾ ਸੀ, ਉੱਥੋਂ ਜੇ ਗੱਲ ਫੇਰ ਸ਼ੁਰੂ ਹੋ ਗਈ। ਪਰ ਸ਼ਹਿਜ਼ਾਦ ਭੱਟੀ ਨੇ ਇੱਕ ਪਹਿਲਾਂ ਤਾਂ ਵੀਡੀਓ ਪਾਈ,
ਸ਼ਹਿਜ਼ਾਦ ਨਹੀਂ, ਉਹਦਾ ਨਾਂ ਸ਼ਹਿਜ਼ਾਦ ਆ।
ਸ਼ਹਿਜ਼ਾਦ ਉਹ ਪਾਕਿਸਤਾਨ ਲਹਿਜ਼ੇ ਦੇ ਵਿੱਚ ਜੇ ਬੋਲੀਏ ਤਾਂ ਨਾ, ਆਪਾਂ ਪੰਜਾਬੀ 'ਚ ਸਿਹਾਰੀ ਨਾਲ ਬੋਲਦੇ ਹਾਂ ਸ਼ਹਿਜ਼ਾਦ ਤਾਂ ਜੀ।
ਹਾਂਜੀ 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 ਹਾਂਜੀ, ਸ਼ਹਿਜ਼ਾਦ ਆਪਾਂ ਇੱਦਾਂ ਬੋਲਦੇ ਹਾਂ ਜੀ।
ਖੈਰ ਮੈਂ ਚਲੋ ਗੱਲ ਉਸੇ ਦੀ ਕਰਦੇ ਹਾਂ, ਪ੍ਰੋਨਾਂਸੀਏਸ਼ਨ ਦਾ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਕਈ ਵਾਰੀ।
ਜੀ
ਵੀਡੀਓ ਜਿਹੜੀ ਪਹਿਲਾਂ ਉਹਨੇ ਪਾਈ ਉਹਦੇ ਵਿੱਚ ਤੇ ਉਹਨੇ ਕਈ ਸਾਰੇ ਖੁਲਾਸੇ ਵੀ ਕੀਤੇ ਸਿੱਧੂ ਮੂਸੇਵਾਲੇ ਦੀ ਮੌਤ ਦਾ, ਕਤਲ ਦਾ ਕਹਿ ਲਓ, ਫਿਰ ਬਾਬਾ ਸਦੀਕੀ ਵਾਲੀਆਂ ਗੱਲਾਂ, ਉਹ ਤੇ ਕਹਿੰਦਾ ਮੈਂ ਸਾਰਾ ਕੁਛ ਲਈ ਬੈਠਾ, ਫਿਰ ਉਹ ਮੈਸੇਜ ਮੂਸੇਜ ਵੀ ਇੱਧਰ ਉੱਧਰ। ਕੀ ਮਸਲਾ ਪੈ ਗਿਆ ਜੀ ਇਹ ਇੰਨਾ? ਤੇ ਇਹਦੇ ਵਿੱਚੋਂ ਹੁਣ ਮੈਨੂੰ ਲੱਗਦਾ ਕਿ ਕੁਛ ਕਾਫੀ ਕੁਛ ਨਿਕਲ ਸਕਦਾ ਹੋਰ।
ਦੇਖੋ, ਗੱਲ ਇਹ ਹੈ ਕਿ ਪਹਿਲਾਂ ਤੇ ਇੱਕ ਦੂਜੇ ਤੇ ਜਾਨ ਛਿੜਕਦੇ ਸਨ।
ਹੂੰ
ਭੱਟੀ ਨੇ ਖੁਦ ਕਿਹਾ ਸੀਗਾ ਨਾ ਕਿ ਬਈ ਗੱਲਾਂ ਮਰਨ ਮਰਾਉਣ ਤੱਕ ਜਾਣਗੀਆਂ ਯਾਰੀ 'ਚ।
ਜੀ।
ਫਿਰ ਵੱਡਾ ਸਵਾਲ ਇਹ ਆ ਕਿ ਅੱਜ ਇਹ ਆਹਮੋ ਸਾਹਮਣੇ ਕਿਉਂ ਨੇ?
ਹੂੰ
ਤਾਂ ਕਿਤੇ ਨਾ ਕਿਤੇ ਦੇਖੋ, ਦੋਨਾਂ ਦਾ ਹੀ ਰਾਸ਼ਟਰਵਾਦ ਹੈ। ਉਹ ਆਪਣੇ ਮੁਲਕ ਪ੍ਰਤੀ, ਇਸਲਾਮ ਪ੍ਰਤੀ ਦਿਖਾ ਰਿਹਾ, ਤੇ ਇਧਰੋਂ ਜਿਹੜੇ ਲਾਰੈਂਸ ਗਰੁੱਪ ਚੋਂ ਕੋਈ ਵੀ ਜੋ ਹੈਂਡਲ ਕਰ ਰਿਹਾ ਉਸ ਪੇਜ ਨੂੰ, ਉਹ ਪੋਸਟ ਇਧਰਲੇ ਰਾਸ਼ਟਰਵਾਦ ਦੇ ਹੱਕ 'ਚ ਪਾ ਰਿਹਾ।
ਹੂੰ ਜੀ। ਹੂੰ ਹੂੰ ਹੱਕ 'ਚ ਪਾ ਰਿਹਾ
ਬਸ ਆਹੀ ਚੀਜ਼ ਸਮਝਣ ਵਾਲੀ ਆ, ਕਿਉਂਕਿ ਐਕਚੁਅਲ 'ਚ ਜਿੰਨਾ ਕੁ ਇਸ ਟਸਲ ਦੀ ਕਹਾਣੀ ਸਮਝ ਪੈਂਦੀ ਆ, ਉਹ ਇਹੋ ਆ, ਰਾਸ਼ਟਰ ਪ੍ਰੇਮ, ਆਪੋ ਆਪਣਾ ਰਾਸ਼ਟਰਵਾਦ।
ਜੀ। ਹੂੰ ਜੀ।
ਤੇ ਸੈਕੰਡ ਚੀਜ਼ ਇਹ ਆ ਕਿ ਬਾਬਾ ਸਦੀਕੀ ਦਾ ਜਦੋਂ ਕਤਲ ਹੋਇਆ, ਉਹਦੇ 'ਚ ਜਿਹੜਾ ਪੰਜਾਬ ਦਾ ਮੁੰਡਾ ਸੀ ਜੀਸ਼ਾਨ, ਜਿਸ ਤਰ੍ਹਾਂ ਉਹ ਨੱਸਿਆ, ਫਿਰ ਉਸ ਤੋਂ ਬਾਅਦ ਬਈ ਇੱਕ ਮੁਸਲਮ ਨੂੰ ਮੁਸਲਮ ਦੇ ਹੱਥੋਂ ਮਰਵਾਇਆ, ਕੁਝ ਚੀਜ਼ਾਂ ਮਤਲਬ ਕਿ ਨਜ਼ਰ ਆ ਰਹੀਆਂ ਕਿ ਸ਼ਾਇਦ ਕਿਤੇ ਨਾ ਕਿਤੇ ਟਸਲ ਜਿਹੜੀ ਹੈ ਨਾ, ਉਹ ਇਸੇ ਕਰਕੇ ਵਧੀ ਹੈ ਕਿ ਇੱਕ ਦੂਜੇ ਦੇ ਬੰਦੇ ਜਿਹੜੇ ਪੱਟੇ ਜਾ ਰਹੇ ਸੀਗੇ, ਜਾਂ ਕਹਿ ਲਓ ਕਿ ਭੱਟੀ ਦਾ ਵੀ ਉਹ ਗ੍ਰਨੇਡ ਵਾਲੇ ਮਾਮਲੇ 'ਚ ਇੱਧਰ ਸਿੱਧਾ ਪੰਜਾਬ ਪੁਲਿਸ ਨੂੰ ਚੈਲੰਜ ਕਰ ਦੇਣਾ, ਉਹ ਕਿਤੇ ਨਾ ਕਿਤੇ ਇਹ ਵੀ ਹੁੰਦਾ ਨਾ ਕਿ ਇਹ ਤੇ ਦਾਬਾ ਸਾਡੇ ਮੁਲਕ 'ਚ ਬਣਾ ਰਿਹਾ ਹੁੰਦਾ ਹੀ ਆ ਨਾ ਜੀ।
ਹੂੰ ਹੂੰ ਜੀ। ਹੂੰ ਬਿਲਕੁਲ। ਸਾਡੇ ਮੁਲਕ 'ਚ ਬਣਾ ਰਿਹਾ, ਬਿਲਕੁਲ।
ਬਦਮਾਸ਼ਾਂ ਦਾ ਜਿਹੜਾ ਜਾਂ ਡੌਨਾਂ ਦਾ, ਗੈਂਗਸਟਰਾਂ ਦਾ ਦਾਬੇ ਦਾ ਹੀ ਤਾਂ ਰੌਲਾ ਹੁੰਦਾ ਸਰ, ਵੈਲੀਆਂ ਦਾ।
ਹੂੰ ਜੀ।
ਆਪਾਂ ਪੁਰਾਣੇ ਸਮੇਂ 'ਚ ਜੇ ਦੇਖਦੇ ਹਾਂ ਤੇ ਵੈਲੀਆਂ ਦਾ ਰੌਲਾ ਕਾਹਦਾ ਹੁੰਦਾ ਸੀ?
ਹੂੰ ਹੂੰ
ਆਹੀ ਹੁੰਦਾ ਸੀ ਨਾ, ਦਬਦਬੇ ਦਾ। ਤਾਂ ਗੱਲ ਇਹ ਆ ਕਿ ਹਾਂਜੀ, ਇਹ ਉਹੀ ਲੱਗਦਾ ਕਿ ਇੱਕ ਦੋ ਚੀਜ਼ਾਂ ਹੋ ਸਕਦੀਆਂ ਕਿ ਵਿਗਾੜ ਇੱਥੋਂ ਤੱਕ ਪਹੁੰਚਿਆ।
ਬਿਲਕੁਲ, ਕਿਹਦਾ ਕਿੱਥੇ ਰੌਲਾ ਵੱਧ ਹੈ। ਹੂੰ
ਦੂਜੀ ਗੱਲ ਇਹ ਆ ਕਿ ਇਹਨਾਂ ਦੀ ਨੇੜਤਾ ਕਿਵੇਂ ਹੋਈ, ਇਹ ਵੀ ਇੱਕ ਬੜਾ ਇੱਕ ਕਹਿ ਲਓ ਕਿ ਗੁੱਝਾ ਜਿਹਾ ਸਵਾਲ ਆ, ਠੀਕ ਹੈ ਨਾ ਜੀ।
ਸਵਾਲ ਹੈ ਜੀ।
ਤਾਂ ਮਤਲਬ ਕਿ ਕਿਵੇਂ ਇੱਕ ਦੂਜੇ ਦੇ ਨੇੜੇ ਆਏ, ਜੇ ਸਾਂਝ ਪਈ ਹੈ ਤਾਂ ਕਿਸ ਤਰ੍ਹਾਂ ਪਈ ਹੈ।
ਹੂੰ
ਅੱਛਾ ਚਲੋ, ਹੁਣ ਬਾਕੀ ਸਾਰੀਆਂ ਚੀਜ਼ਾਂ ਨੂੰ ਛੱਡ ਦਿਓ।
ਤੇ ਇੱਕ ਤੇ ਇਹ ਆ ਕਿ ਮੂਸੇ ਵਾਲੇ ਦੀ ਹੱਤਿਆ ਦੇ ਵਿੱਚ ਇੱਕ ਸਿੰਗਰ ਦਾ ਜ਼ਿਕਰ ਕੀਤਾ ਭੱਟੀ ਨੇ, ਤੇ ਤੁਹਾਨੂੰ ਪਤਾ ਹੈ ਕਿ ਇੱਥੇ ਕੁਝ ਸਿੰਗਰਾਂ ਤੇ ਅੱਗੇ ਵੀ ਲੋਕਾਂ ਨੇ ਸ਼ੱਕ ਜ਼ਾਹਰ ਕੀਤਾ ਸੀ, ਖਾਸ ਤੌਰ ਤੇ ਇੱਕ ਸਿੰਗਰ ਤਾਂ ਬਹੁਤ ਬੁਰੀ ਤਰ੍ਹਾਂ ਇਸ ਕੰਟਰੋਵਰਸੀ 'ਚ ਫਸਿਆ,
ਹੂੰ ਸ਼ੱਕ ਵੀ ਕੀਤਾ ਤੇ ਬਿਲਕੁਲ ਉਹਨਾਂ ਤੋਂ ਹੂੰ ਬਿਲਕੁਲ ਪੁੱਛਤਾਛ ਵੀ ਹੋਈ ਉਹਨਾਂ ਤੋਂ ਬਾਅਦ ਦੇ ਵਿੱਚ।
ਬਿਲਕੁਲ ਪੁੱਛਗਿੱਛ ਹੋਈ ਆ।
ਹੂੰ
ਤਾਂ ਕਹਿਣ ਦਾ ਮਤਲਬ ਹੈ ਕਿ ਉਹਨੂੰ ਬਹੁਤ ਜ਼ਿਆਦਾ ਸਿਕਿਉਰਿਟੀ ਲੈਣੀ ਪਈ ਆ।
ਹੂੰ
ਅੱਜ ਦੀ ਤਰੀਕ ਦੇ ਵਿੱਚ ਉਹ ਤਾਂ ਸਿੰਗਰ ਹੈ ਜਿਹੜਾ, ਉਹ ਸਿਕਿਉਰਿਟੀ ਤੋਂ ਬਿਨਾਂ ਬਾਹਰ ਨਹੀਂ ਨਿਕਲਦਾ, ਬਹੁਤ ਭਾਰੀ ਸਿਕਿਉਰਿਟੀ ਆ ਉਹਦੇ ਕੋਲ, ਤੇ ਆਪਦੀ ਵੀ ਮਤਲਬ ਕਿ ਚੰਗੀ ਸਿਕਿਉਰਿਟੀ ਆ, ਆਪਦੇ ਯਾਰ ਦੋਸਤਾਂ ਦਾ ਦਾਇਰਾ ਵੀ ਤਗੜਾ ਹੈ।
ਹੂੰ
ਤਾਂ ਇੱਕ ਤੇ ਇਹ ਆ, ਭੱਟੀ ਨੇ ਗੱਲ ਆਖੀ ਆ ਕਿ ਭਾਈ ਮੈਨੂੰ ਮਜਬੂਰ ਨਾ ਕਰ, ਮੈਂ ਉਹ ਸਾਰੇ ਸਬੂਤ ਮੀਡੀਆ ਨੂੰ ਦੇ ਦੇਵਾਂਗਾ।
ਜੀ। ਹੂੰ
ਤਾਂ ਇੱਕ ਤਾਂ ਇਹ ਬੜਾ ਦਿਲਚਸਪ ਮਾਮਲਾ ਬਣਦਾ ਹੈ।
ਜੀ।
ਸੈਕਿੰਡ ਕਿ ਬਾਬਾ ਸਦੀਕੀ ਦੇ ਮਾਮਲੇ 'ਚ ਵੀ ਉਹ ਕਹਿੰਦਾ ਹੈ ਕਿ ਇੱਕ ਪੋਲੀਟੀਸ਼ੀਅਨ ਦੇ ਆਖੇ ਤੁਸੀਂ ਸਭ ਕੁਝ ਕੀਤਾ।
ਹੂੰ ਬਿਲਕੁਲ ਜੀ।
ਹੁਣ ਜੇ ਸਬੂਤ ਹੈਗੇ ਆ ਤੇ ਫਿਰ ਮੇਰੇ ਖਿਆਲ ਦੇ ਨਾਲ ਇੰਨੀ ਦੇਰ ਲੱਗਣੀ ਨਹੀਂ ਸੀ ਜਿਸ ਤਰ੍ਹਾਂ ਦਾ ਵਿਗਾੜ ਪੈ ਗਿਆ, ਕਿਉਂਕਿ ਇਹ ਕਿਹੜਾ ਇੱਕ ਦੂਜੇ ਤੋਂ ਡਰਦੇ ਨੇ, ਇਹਨਾਂ 'ਚੋਂ ਕੋਈ ਵੀ ਘੱਟ ਨਹੀਂ ਹੈ ਸਾਹਿਬ।
ਹੂੰ ਜੀ।
ਡਰਦੇ ਡੁਰਦੇ ਤਾਂ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਦਾ ਮਾਹੌਲ ਹੁੰਦਾ ਇਹਨਾਂ ਦਾ।
ਬਿਲਕੁਲ ਬਿਲਕੁਲ
ਤਾਂ ਕਹਿਣ ਦਾ ਭਾਵ ਇਹ ਆ ਕਿ ਕੱਲ੍ਹ ਨੂੰ ਜੇ ਉਹ ਸਬੂਤ ਆਉਂਦੇ ਆ ਤੇ ਇਹ ਵੇਖਣਾ ਹੋਏਗਾ ਕਿ ਫਿਰ ਮੁੜ ਕੇ ਜੋ ਇੱਥੇ ਸ਼ਾਂਤ ਹੋ ਚੁੱਕੀ ਸੀ ਗੱਲ ਲਗਭਗ, ਤਾਂ ਬਈ ਔਖਾ ਹੋ ਜਾਣਾ, ਮੁੜ ਕੇ ਔਖਾ ਹੋ ਜਾਣਾ ਇੱਥੇ।
ਜੀ। ਹੂੰ ਨਵ ਨਵਾਂ ਕੌਣ ਵਿੱਚੋਂ ਨਿਕਲਦਾ, ਇਹ ਤੇ ਚਲੋ ਚੱਲ ਹੀ ਰਿਹਾ।
ਹਾਂਜੀ ਹਾਂਜੀ ਹੁਣ ਹਾਂਜੀ ਬਿਲਕੁਲ ਆ। ਕੁਝ ਲੋਕ ਕਹਿ ਰਹੇ ਕਿ ਸਿੰਗਰ ਦਾ ਨਾਮ ਲੈ ਦੋ, ਨਹੀਂ ਉਹ ਉਹ ਨਹੀਂ ਲੈ ਰਿਹਾ, ਜੇ ਜਿਹਦੇ ਕੋਲ ਸਬੂਤ ਹੈ ਤਾਂ ਫਿਲਹਾਲ ਅਸੀਂ ਵੀ ਹੋਲਡ ਕਰ ਦਿੰਦੇ ਹਾਂ ਜੀ, ਠੀਕ ਹੈ ਜੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਹੂੰ ਜੀ। ਅਸੀਂ ਕਿਉਂ ਲਵਾਂਗੇ ਜੀ।
ਤਾਂ ਕਹਿਣ ਦਾ ਮਤਲਬ ਇਹੋ ਆ ਕਿ ਬਈ ਇਹ ਜਿਹੜਾ ਸਿਸਟਮ ਬਣਿਆ ਪਿਆ ਇਹਦੇ ਵਿੱਚ ਹੁਣ ਇੱਕ ਅੱਜ ਦੀ ਵੀਡੀਓ 'ਚ ਦੇਖੋਗੇ ਤੁਸੀਂ, ਹਾਲੇ ਉਹ ਖਬਰ ਨਹੀਂ ਬਣੀ ਉਹਦੇ 'ਚ ਕੀ ਕੀਤਾ ਭੱਟੀ ਨੇ, ਇੱਕ ਵੌਇਸ ਨੋਟ ਜਿਹੜਾ ਚਲਾਇਆ, ਵੌਇਸ ਨੋਟ ਵੌਇਸ ਨੋਟ ਜਿਹੜਾ ਕਥਿਤ ਤੌਰ ਤੇ ਲਾਰੈਂਸ ਦੀ ਆਵਾਜ਼ ਦਾ ਹੈ, ਠੀਕ ਹੈ ਨਾ ਜੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਦੂਜੇ ਵੀ ਸਿਸਟਮ ਚੱਲਦੇ, ਇਸ ਕਰਕੇ ਅਸੀਂ ਕੋਈ ਪੁਸ਼ਟੀ ਨਹੀਂ ਕਰ ਸਕਦੇ।
ਜੀ, ਹੂੰ ਹੂੰ ਜੀ ਜੀ ਜੀ। ਪੁਸ਼ਟੀ ਤਾਂ ਨਹੀਂ ਕਰ ਸਕਦੇ ਬਿਲਕੁਲ।
ਤਾਂ ਉਹਦੇ 'ਚ ਲਾਰੈਂਸ ਦੀ ਆਵਾਜ਼ 'ਚ ਜੋ ਬੋਲ ਬੋਲੇ ਜਾ ਰਹੇ ਆ, ਉਹਦੇ 'ਚ ਇਹ ਕਿਹਾ ਗਿਆ ਹੈ ਕਿ ਮੈਂ ਰਿਮਾਂਡ ਤੋਂ ਵਾਪਸ ਆਇਆ ਰਾਤੀ ਜੇਲ੍ਹ 'ਚ, ਤੇ ਭੱਟੀ ਇਹ ਸਵਾਲ ਕਰ ਰਿਹਾ ਹੈ ਕਿ ਕੋਈ ਬੰਦਾ ਰਿਮਾਂਡ ਤੋਂ ਬਾਅਦ ਜੇਲ੍ਹ 'ਚ ਆਉਂਦਾ ਹੈ ਤੇ ਉਸ ਨੂੰ ਉਹੀ ਮੋਬਾਈਲ ਕਿਵੇਂ ਮਿਲ ਜਾਂਦਾ, ਕਿਵੇਂ ਮਿਲ ਜਾਂਦਾ?
ਹੂੰ ਹੂੰ
ਇਹ ਬੜਾ ਵੱਡਾ ਸਵਾਲ ਹੈ।
ਇਹ ਸਵਾਲ ਤੇ ਪਹਿਲਾਂ ਵੀ ਹੁੰਦੇ ਸੀ ਤੇ ਹੁਣ ਤੇ ਫੇਰ ਹੋ ਗਿਆ ਸਮਝ ਲਓ।
ਇਹ ਇਹ ਇਸ ਤਰ੍ਹਾਂ ਦਾ ਮਤਲਬ ਕਿ ਕਹਿ ਲਓ ਕਿ ਕਹਾਣੀ ਜਿਹੜੀ ਹੈ ਨਾ ਉਹ ਖੁੱਲ੍ਹਦੀ ਨਜ਼ਰ ਆ ਰਹੀ ਆ। ਤੇ ਜੇ ਮਤਲਬ ਕਿ ਇਹਦੇ ਵਿੱਚ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਕਿਸੇ ਸਿੰਗਰ ਦਾ ਜਾਂ ਕੱਲ੍ਹ ਨੂੰ ਕਿਸੇ ਪੋਲੀਟੀਸ਼ੀਅਨ ਦਾ ਨਾਂ ਜੇ ਕੋਈ ਲੈ ਦਿੰਦਾ ਹੈ ਤਾਂ ਮੇਰੇ ਖਿਆਲ ਦੇ ਨਾਲ ਇੱਥੇ ਦੁਬਾਰਾ ਤੋਂ ਹਲਚਲ ਸ਼ੁਰੂ ਹੋ ਜਾਏਗੀ ਇੰਡੀਆ 'ਚ।
ਜੀ। ਹੂੰ ਹੋ ਜਾਏਗੀ ਬਿਲਕੁਲ ਬਿਲਕੁਲ।
ਤਾਂ ਇਹ ਆ ਇਸ ਵੇਲੇ ਦਾ ਸਾਰਾ ਸੀਨ ਕਿ ਉਹ ਇੱਕ ਦੂਜੇ ਨੂੰ, ਹਾਲਾਂਕਿ ਹੁਣ ਲਾਰੈਂਸ ਦੇ ਜਿਹੜੇ ਗਰੁੱਪ ਵਾਲੇ ਕਥਿਤ ਤੌਰ ਤੇ ਜਿਹੜਾ ਉਹਨਾਂ ਨੇ ਪਾਇਆ ਸੀ ਪੋਸਟ, ਉਸ ਤੋਂ ਬਾਅਦ ਉਹਨਾਂ ਦਾ ਰਿਪਲਾਈ ਨਹੀਂ ਆਇਆ।
ਹੂੰ ਹੂੰ ਜੀ।
ਭੱਟੀ ਹੁਣ ਇੱਕ ਦੋ ਵੀਡੀਓ ਪਾ ਚੁੱਕਾ ਹੈ, ਇੱਕ ਤੇ ਉਹ ਜਿਹੜਾ ਗ੍ਰਨੇਡ ਵਾਲਾ ਮਾਮਲਾ ਹੈ, ਉਹਦੇ ਵਿੱਚ ਵੀ ਉਸਨੇ ਕੋਈ ਲੋਕੇਸ਼ਨ ਲੋਕੂਸ਼ਨ ਦਾ ਚੱਕਰ ਸੀ, ਉਹਨੇ ਆਖਿਆ ਲੋਕੇਸ਼ਨ ਮੈਂ ਆਪਦੇ ਪਾਕਿਸਤਾਨ ਵਾਲੀ ਭੇਜ ਦਿੰਦਾ।
ਹੂੰ ਭੇਜ ਦੇਣਾ।
ਤਾਂ ਮਤਲਬ ਕਿ ਉਹ ਲਲਕਾਰ ਵਲਕਾਰ ਚੱਲਦਾ ਪਿਆ ਸਾਰਾ ਕੁਝ, ਪਰ ਫਿਲਹਾਲ ਇਧਰੋਂ ਕੋਈ ਹਾਲੇ ਕਹਿ ਲਓ ਕਿ ਜਿਵੇਂ ਰਿਪਲਾਈ ਰਿਪਲਾਈ ਵਾਲਾ ਤੁਸੀਂ ਕਿਹਾ ਕਿ ਹਾਲੇ ਉਹ ਰਿਪਲਾਈ ਜਿਹੜਾ ਉਹ ਆਇਆ ਨਹੀਂ ਇਧਰੋਂ ਕੋਈ।
ਹੂੰ। ਆਇਆ ਨਹੀਂ, ਪਰ ਚਲੋ ਆਉਂਦਾ ਤੇ ਫਿਰ ਉਹਦੇ ਵਿੱਚੋਂ ਕੀ ਆਉਂਦਾ।
ਹਾਂਜੀ ਹਾਂਜੀ ਹਾਂਜੀ
ਖੈਰ ਜੀ, ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਨਾਲ ਜੁੜਨ ਲਈ। ਅਕਾਲ ਸਾਹਿਬ ਕਹਿ ਰਹੇ ਨੇ ਕਿ ਭਾਈ ਵਿਊਅਰ ਤੁਹਾਡੇ ਘੱਟ ਗਏ ਨੇ, ਪਰ ਨਹੀਂ ਜੀ ਅਕਾਲ ਸਾਹਿਬ, ਸ਼ੇਅਰ ਕਰਨ ਲੱਗੇ ਤੇ ਕੇ ਕੂ ਤਾਂ ਹੁਣੇ ਟਪਾ ਦੇਣਾ ਇਹਨਾਂ ਨੇ, ਔਨ ਕਰ ਦੇਣਾ, ਇਹ ਤੇ ਕੋਈ ਐਡੀ ਗੱਲ ਨਹੀਂ ਹੈ
ਹਾਂਜੀ ਹਾਂਜੀ ਟੱਪ ਜਾਏਗਾ। ਉਹ ਅਸਲ ਦੇ ਵਿੱਚ ਕੀ ਆ ਕਿ ਜਿਹੜੀ ਅੱਜ ਮੇਰੇ ਖਿਆਲ ਦੇ ਨਾਲ ਉੱਥੇ ਲਾਈਵ ਕਾਰਵਾਈ ਵੀ ਚੱਲ ਰਹੀ ਹੈ ਨਾ, ਬਹੁਤ ਸਾਰੀ ਆਡੀਅੰਸ ਜਿਹੜੀ ਆ ਕਿਉਂਕਿ ਵੰਡੀ ਜਾਂਦੀ ਆ, ਜਿੱਦਾਂ ਆਪਾਂ ਕੋਈ ਮੈਚ ਦੇਖਦੇ ਹਾਂ ਤਾਂ ਆਡੀਅੰਸ, ਕਿਉਂਕਿ ਆਪਣੇ ਕੋਲ ਵੀ ਜਿਹੜੀ ਆਡੀਅੰਸ ਹੈ ਉਹ ਇਸੇ ਤਰ੍ਹਾਂ ਦੀ ਹੈ ਜੋ ਰਾਜਨੀਤਿਕ ਦਿਲਚਸਪੀ ਰੱਖਦੀ ਆ।
ਜੀ। ਇਸੇ ਤਰ੍ਹਾਂ ਦੀ ਹੈ।
ਤਾਂ ਜਦੋਂ ਕੋਈ ਰਾਜਨੀਤਿਕ ਬਹੁਤ ਵੱਡਾ ਘਟਨਾਕ੍ਰਮ ਚੱਲ ਰਿਹਾ ਹੋਵੇ ਤਾਂ ਆਡੀਅੰਸ ਤੇ ਸੁਭਾਵਿਕ ਹੈ ਕਿ ਫਰਕ ਪੈਂਦਾ।
ਹੂੰ।
ਪਰ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਸਾਡੇ ਕੋਲ ਆਡੀਅੰਸ ਜਿੰਨੀ ਵੀ ਹੈ ਸਾਨੂੰ ਮਾਣ ਹੈ ਇਸ ਗੱਲ ਦਾ ਕਿ ਬਹੁਤ, ਹਾਂਜੀ, ਬਹੁਤ ਵਧੀਆ ਆਡੀਅੰਸ ਹੈ ਸਾਡੀ, ਸਮਝਦਾਰ ਆਡੀਅੰਸ ਹੈ ਜੀ।
ਜੀ। ਜੀ, ਇੱਕ ਤੇਰਾ ਲੱਖ ਵਰਗਾ ਹੈ। ਹੂੰ। ਜੀ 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 ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਭੱਟੀ ਕਹਿੰਦਾ ਕਿ ਮੇਰੇ ਕੋਲ ਅਜੇ ਬਹੁਤ ਕੁਝ ਪਿਆ ਭਾਈ। ਹਾਂ ਬਿਲਕੁਲ, ਉਹ ਤਾਂ ਕਹਿ ਰਿਹਾ ਵੀ ਤੁਸੀਂ ਨਾ ਛੇੜੋ ਮੈਨੂੰ। ਬਾਕੀ ਦੇਖੋ ਬਈ ਕੀ ਆਉਂਦਾ ਅੱਗੇ ਕੀ ਨਹੀਂ ਆਉਂਦਾ, ਕਿਉਂਕਿ ਇਹਨਾਂ ਦੇ ਜਿਹੜੇ ਮਸਲੇ ਹੁੰਦੇ ਆ ਇੱਦਾਂ ਹੀ ਆ, ਫਿਰ ਜਦੋਂ ਵਿਗੜ ਜਾਂਦੇ ਆ ਤੇ ਬੜਾ ਕੁਝ ਸਾਹਮਣੇ ਆ ਜਾਂਦਾ ਹੈ। ਖੈਰ ਜੀ, ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ। ਬਰਾੜ ਸਾਹਿਬ ਉੱਥੇ ਐਵੇਂ ਕਿਸੇ ਨਾਲ ਨਹੀਂ ਜੀ, ਕੋਈ ਗੱਲ ਨਹੀਂ। ਕੰਗ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ। ਤੇ ਓਕੇ ਦੇ ਚੱਕਰ 'ਚ ਨਾ ਪਾਓ ਜੀ, ਤੁਸੀਂ ਹੈਗੇ ਹੋ ਨਾਲ ਸਾਡਾ ਕੇ ਹੀ ਹੈ
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ ਜੀ, ਨਹੀਂ ਨਹੀਂ, ਇਹ ਸਾਰੇ ਨਾਲ ਇਹ ਤਾਂ ਮਤਲਬ ਕਿ ਸਾਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ ਹੈ।
ਜੀ।
ਇਹ ਇਹ ਬੋਝ ਜਿਹੜਾ ਸਾਡੀ ਆਡੀਅੰਸ ਆਪ ਹੀ ਚੁੱਕੀ ਚੁੱਕ ਕੇ ਬੈਠੀ ਹੈ।
ਆ ਵੀ ਸਾਂਭ ਲੈਂਦੇ ਜੀ।
ਨਹੀਂ ਨਹੀਂ, ਇਹ ਬਹੁਤ ਅੱਛਾ। ਤੇ ਬਈ ਜਦੋਂ ਵੀ ਮਿਲਦੇ ਗਿਲਦੇ ਆ ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ ਆਡੀਅੰਸ ਵਾਸਤੇ ਕਿ ਬਹੁਤ ਵੱਡੇ ਵੱਡੇ ਪੋਲੀਟੀਸ਼ੀਅਨ, ਬਹੁਤ ਵੱਡੇ ਵੱਡੇ ਵੀ ਤੁਹਾਡਾ ਪ੍ਰੋਗਰਾਮ ਸੁਣਦੇ ਆ।
ਹੂੰ।
ਇਹ ਇੱਕ ਨਾਜ਼ ਵਾਲੀ ਗੱਲ ਹੈ।
ਸੁਣਦੇ ਆ ਜੀ।
ਬਹੁਤ ਲੋਕ ਮਿਲਦੇ ਆ, ਆਪਾਂ ਚਲੋ ਆਪਦੀ ਵਡਿਆਈ ਆਪਦੇ ਮੂੰਹ ਕਾਹਨੂੰ ਕਰਨੀ ਆ, ਠੀਕ ਹੈ, ਆਪਣੇ ਐਫਰਟਸ ਹੁੰਦੇ ਨੇ, ਯਤਨ ਹੁੰਦੇ ਆ, ਤਾਂ ਚਲੋ ਸਕਾਰਾਤਮਕ ਵੀ ਨਕਾਰਾਤਮਕ ਵੀ ਅੱਗੋਂ ਫੀਡਬੈਕ ਮਿਲਦੀ ਰਹਿੰਦੀ ਹੈ।
ਜੀ। ਹੂੰ। ਜੀ ਜੀ ਬਿਲਕੁਲ ਮਿੰਟੂ।
ਪਰ ਇਸ ਗੱਲ ਦਾ ਮਾਣ ਰੱਖਿਓ ਕਿ ਬਹੁਤ ਬਈ ਜਿੱਦਾਂ ਕਹਿ ਲਓ ਕਿ ਜਿਹੜੇ ਆ ਸੁਣਨ ਵਾਲੇ ਬੰਦੇ ਹੈਗੇ ਨੇ।
ਹੂੰ। ਦਲਜੀਤ ਸਿੰਘ ਵਾਲੀ ਗੱਲ ਹੀ ਪੜ੍ਹ ਲੈਣੇ, ਕਹਿੰਦੇ ਕਿ ਪਰਮਾਨੈਂਟ ਹੈ ਜਿਹੜੇ ਹੈਗੇ ਆ, ਪਰਮਾਨੈਂਟ ਹੈ।
ਹਾਂਜੀ ਹਾਂਜੀ।
ਖੈਰ।